ਅੱਜ ਇਹ ਹਨਾ ਨੇ ਦਿੱਤੀ ਮਾਨ ਸਰ ਕੀ ਬਾਕਸ ਤਾਂ ਜੀ ਮਾਰਚ ਦਿੱਤੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਭਿੰਦ ਕਾਂਡਰ ਤੇ ਐਸਪੀਸੀ ਸਾਹਿਬ ਸਰਵਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ ਕੱਲ ਮਿਤੀ 26 2025 ਨੂੰ ਐਸਐਚਓ ਨਰਿੰਦਰ ਸਿੰਦਰ ਐਸਐਚਓ ਕੋਟ ਬਰਤਾ ਇਹਨਾਂ ਨੂੰ ਇੱਕ ਇਤਰਾ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਟੋਟਲੀ ਫਰਦ थाना ਮੌੜ ਜਣਾ ਬਟੰਡਾ ਉਹ ਬਟੰਡੇ ਤੋਂ ਆਈਡੀਐਫਸੀ ਬੈਂਕ ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਏ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਟੋਟਲੀ ਵੱਲ ਜਾ ਰਿਹਾ ਸੀ ਰਸਤੇ ਵਿੱਚ ਕੋਲ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੀ ਨੇ ਕੁਇੰਪਿੰਟ ਦੀ ਇੱਕ 32 ਸਾਲ ਦੀ ਲੜਕੀ ਸੀ ਉਹਨਾਂ ਨੇ ਲਿਫਟ ਲਈ ਐ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ ਗਹਿਰੀ ਭਾਗੀ ਤੇ ਗਹਿਰੀ 12 ਸਿੰਘ ਪਿੰਡ ਦੇ ਨੇੜੇ ਜਾ ਕੇ ਉਹਦੇ ਪਿੱਛੇੋਂ ਪਿਸਤਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਏ ਤੇ ਉਹਦਾ ਮੋਬਾਈਲ ਰੱਖੋ ਕੇ ਲੈ ਗਈ ਉਹਦੇ ਸੰਬੰਧੇ ਅਸੀਂ ਥਾਣਾ ਕੋਟਪੱਤਾ ਵਿੱਚ ਮੁਕੱਦਮਾ ਰਿਪੋਰਟ ਕਰਨ ਦੇ ਸਬੰਧ ਵਿੱਚ ਅਸੀਂ ਕੱਲ੍ਹ ਮਿਤੀ 20 2025 ਨੂੰ ਦਰਜ ਕੀਤਾ ਸੀ ਅਨਨੋਨ ਅੰਸ਼ਤੇ ਇੱਕ ਲੜਕੀ ਤੇ ਲੜਕੇ ਦੇ ਖਿਲਾਫ ਉਹਦੇ ਸੰਬੰਧ ਵਿੱਚ ਤਫ਼ਤੀਸ਼ ਡੁਹਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ ਇਹ ਜੋ ਹਰ ਸਿੰਘ ਖੋਜੀ ਹੈ ਇਹ ਮਿਤੀ 34 2025 ਨੂੰ ਫੌਲਦਾਰ ਪਹੁੰਚੋਂ ਪੈਨਸ਼ਨ ਆਇਆ ਤੇ ਤਫ਼ਤੀਸ਼ ਦੌਰਾਨ ਇਹ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਿਖੜੇ ਹੋਣਾ ਪਾਇਆ ਗਿਆ ਨਹੀਂ ਇਹਦੇ ਖਾਤੇ ਵਿੱਚ IDFC ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਏਗੇ ਤੇ ਇਹ ਇੱਥੋਂ ਦੀ بجائے ਮੌੜ ਮੰਡੀ SBI ਬੈਂਕ ਵਿੱਚ ਉੱਥੇ ਇਹਦੇ ਆਪ ਦਾ ਸਮਾਂ ਬਿਤਾ ਰਿਹਾ ਉੱਥੇ ਰਿਹਾ ਹੈ ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉਹ ਤੇ ਦਰਖਾਸਤ ਦਿੱਤੀ ਹੈ ਜਿਹੜੀ ਕੱਲ ਬੈਂਕ ਵੱਲੋਂ ਰਿਸ਼ਿਪਟ ਕੀਤੀ ਗਈ ਹੈ SBI ਬੈਂਕ ਮੌੜ ਮੰਡੀ ਵੱਲੋਂ ਇਹਦੀ ਕਹਾਣੀ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ ਕਾਰਨ ਇਹ ਸੀ ਕਿ ਇਹ ਇਹ ਤੋਂ ਅਸੀਂ ਤੁਹਾਡਾ ਪੜਤਾਲ ਕੀਤੀ ਹੈ ਇਹ ਤੋਂ ਵਿਸ਼ੇਸ਼ ਕੀਤੀ ਹੈ ਤਾ ਇਹ ਸਿਵਲ ਹਸਪਤਲ ਵੀ ਦਾਖਲ ਹੋਇਆ ਸੀਗਾ ਕੱਲ ਹੀ ਕਿ ਆਪ ਮੈਨੂੰ ਕਿਸੇ ਨੇ ਚਾਰੀ ਦਾ ਪ੍ਰਸਤਾਵ ਦਿੱਤਾ ਹੈਗਾ ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ ਇਹਨੇ ਢੁਗਾਈ ਨਾਲ ਪ੍ਰਸਤਾਵ ਦਰਾਂਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ ਰੱਖ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕਿਸਨੋ ਖੇਡ ਰਿਹਾ ਆ ਆਨਲਾਈਨ ਗੇਮ ਉਹ ਆ ਖੇਡ ਰਿਹਾ ਹੈ ਤੇ ਮੈਂ ਉਹ ਜਿਹੜੀ ਕਿਸਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ ਆਪਣੀ ਕੁਝ ਪੈਨਸ਼ਨ ਦੇ ਗਰੰਟੀ ਦੇ ਪੈਸੇ ਵੀ ਹਾਰ ਗਿਆ ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਕਿ ਤਮਾਮ ਆਪ ਤੋਂ ਪੈਸੇ ਲੈ ਲਵੇ ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਪਰ ਨਹੀਂ ਸੀ ਤੇ ਜਿਹੜੇ ਪੈਸੇ ਮੈਂ ਹਾਰੇ ਆ ਉਹ ਆਪਦੇ ਪਰਿਵਾਰ ਤੋਂ ਮੈਂ ਹਾਜਮ ਕਰਨਾ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾਅ ਨਾ ਬਰਾਉਣ ਉਹ ਤੂੰ ਪੈਸੇ ਕਿੱਥੇ ਉਹ ਕਹਾਣੀ ਨੂੰ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹ ਛੁੱਟੀ ਕਹਾਣੀ ਵਿੱਚ ਔਰ ਕੁਝ ਨਹੀਂ ਕਿਤੇ ਗਰਸਤੇ ਚ ਮਿਲ ਜਿਹੜੀ ਨਹੀਂ ਕੁਝ ਨਹੀਂ ਕੁਝ ਵੀ ਨਹੀਂ ਮਿਲਿਆ ਇਹ ਬੰਦੇ ਦਾ ਕੋਈ ਨਹੀਂ ਹੋਈ ਇਹ ਬੰਦਾ ਬਠੰਡੀ ਬੜਾ ਪਾਏ ਨਹੀਂ ਗਿਆ ਜਿੱਥੇ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਟੁੰਡੇ ਤੋਂ ਜਾ ਰਿਹਾ ਸੀ ਕੋਟਸ਼ੀ ਵੀ ਇਹ ਕੋਟਸ਼ੀ ਰੋਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਟੁੰਡੇ ਰੋਣਾ ਪਾਇਆ ਗਿਆ ਧੰਨਵਾਦ ਬੰਦਾ ਬੰਦੇ ਦੇ ਬਾਰੇ ਇਹਦੇ ਨਾਲ ਕੋਈ ਬੰਦਾ ਨਹੀਂ ਸੀ ਇਕੱਲਾ ਹੀ ਸੀ ਨਾਲ ਇਹਦੇ ਕੋਈ ਸਾਥ ਕੋਈ ਨਹੀਂ ਸੀ ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਕਾਡ ਲੈ ਲਿਆ ਮੌੜ ਮੰਡੀ ਬੈਂਕ ਤੋਂ ਸੀਨੀਅਰ ਸ਼ਿਫਟ ਕਰ ਲਿਆ ਹੁਣ ਇਹ ਤੇ ਵੀ ਮਾਮਲਾ ਇਹ ਤੇ ਵੀ ਮਾਮਲਾ ਅਰਜ਼ੀ ਕੀਤਾ ਜਾਊਗਾ ਜੀ ਹੁਣ ਕਿਸ ਤਰੀਕੇ ਦੇ ਕਾਰਵਾਈ ਵੱਖਰੀ ਕਾਰਵਾਈ ਟੁਕੜਾ ਮੁਕੱਦਮਾ ਦਰਜ ਕਰਾਉਣ ਸੰਬੰਧੀ 217 ਪੀਆਰ ਇਹ ਬਸ ਕੋਈ ਕਿਸੇ ਨੂੰ ਦੇ ਪੈਸੇ ਹਸਪਤਲ ਦੀ ਕਰਵਾਉਣ ਨੂੰ ਜੂਆ ਇੱਕ ਵੀ ਨਾ ਰੋਦੇ ਐਡਨ ਕਰੋਂਗੇ ਇਸ ਦੌਰਾਨ ਉਹ ਤਿੰਨ ਦੇ ਦੌਰਾਨ ਜਿਹੜਾ ਵੀ ਐਕਟ ਲੱਗੂ ਆ ਜੋ ਵੀ ਸੈਕਸ਼ਨ ਲੱਗਣਗੇ ਉਹ ਨਾਲ 217 ਪੀਐਨਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਤਾਂ ਕਿ ਇੱਕ ਲੋਕਾਂ ਲਈ ਮੈਸੇਜ ਹੋਏਗਾ ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕਰਦੇ ਆ ਔਰ ਲੋਕਾਂ ਨੂੰ ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ ਇਸ ਕੰਮ ਲਈ ਸਾਰੇ ਅਫਸਰ ਸਾਹਿਬਾਨ ਸਾਰੇ ਇਸ ਕੰਮ 'ਤੇ ਲੱਗੇ ਰਹੇ ਬਟ ਜੇ ਉਹਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ ਤੇ ਮੈਂ ਹੋਰ ਲੋਕਾਂ ਨੂੰ ਵੀ ਇਹੋ ਜਿਹਾ ਸਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਬਲਾਹ ਦੇਗਾ ਜਿਹੜਾ ਵੀ ਬੰਦਾ ਪੁਲਿਸ ਨੂੰ ਕੁਮਰਾਹ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਹੋਈਏਗੀ ਇਸ ਹਸਾਬ ਕਹੋ ਜੀ ਸਾਫਾ ਪੁੱਜੀਏ ਸਾਫਾ ਪੁੱਜੀਏ ਬੋਲੇ 34 ਨੂੰ ਇਹ ਪੈਨਸ਼ਨ ਆਇਆ ਨਹੀਂ ਪਹਿਲਾਂ ਕੋਈ ਪਰਚਾ ਨਹੀਂ ਪਹਿਲੇ ਕਿਹੜਾ ਜੀ ਸਰਟੀਫਿਕੇਟ ਨਹੀਂ ਹੋਇਆ ਪਿੰਡ ਇਹ ਕੋਟਲੀ ਗੁਰਦ ਪਿੰਡਾ ਇਹ ਉਧਰ ਬੰਗਲੌਰ ਵਗੈਰਾ ਉਧਰ ਆਊਟ ਆਫ ਸਟੇਟਸ ਮੈਲਾ ਡੋਪੀ ਕਰਦਾ ਸਰ ਇਸੇ ਪੂਰੀ ਕਹਾਣੀ ਮੈਰੀਟ ਪਰਿਵਾਰ ਨੂੰ ਕਿਸੇ ਮੈਰੀਟ ਸਰ ਇਹ ਪਰਿਵਾਰ ਨੂੰ ਨਹੀਂ ਪਤਾ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵੀ ਖਾਸ਼ ਨਹੀਂ ਕਰ ਰਹੇ ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਵੀ ਜਿਹੜਾ ਜਿਹੜਾ ਉਹ ਚੰਗਾ ਨਹੀਂ ਹੈ ਮੈਰੀਟ ਮੈਰੀਟ ਹੈ ਇਹਦਾ ਇੱਕ ਬੱਚਾ ਹੈਗਾ ਮੁੰਡਾ 18 ਸਾਲ ਦਾ ਮੁੰਡਾ ਹੈ ਇਹਨੇ ਕਿਤੇ ਸੁੱਛੀ ਕਿ ਪਰਾਣਾ ਕਿਤੇ ਸੁੱਛੀ बिल्कुल टोटली ड्रामा कितना इस मामले में टोटली ड्रामा दाखिल हो गया वैसे दाखिल हो गया वैसे ही दाखल हो गया कोई इन कुछ नहीं है कितने टाइम तो इस जुबा खेलता था सिगरेट 2000 रुपीस थे 2000 रुपीस हाँ कैसीनो खेल रहे हैं 2000